ਇਹਦੀ ਵੀਡੀਓ ਬਣਾ। ਸਾਡਾ ਮੁੰਡਾ ਸੰਦੀਪ ਜੀ, ਵੀਡੀਓ ਬਣਾਓ। ਸਾਡਾ ਬੰਦਾ ਤਾਂ ਇਹਦੇ ਤੇ ਅਟੈਕ ਹੋਇਆ ਤੇ ਕਾਲਾ ਭਲਵਾਨ ਦਾ ਹੋਰ ਬੰਦੇ ਤੇ। ਇੰਚਾਰਜ ਸਾਹਿਬ ਕਹਿੰਦੇ ਸਾਡਾ ਬੰਦਾ ਨਹੀਂ ਤਾਂ ਉਹਦੇ ਨਾਲ, ਮੈਂ ਬਿਆਨ ਦਿੰਦਾ ਸਾਡੇ ਨਾਲ ਦਾ। ਲਓ, ਮੈਂ ਖੜਾਂਗਾ ਅੱਜ, ਜਾਂ ਤਾਂ ਮੈਂ ਰਹਾਂਗਾ ਅੱਜ ਜਾਂ ਫਿਰ ਜੇ ਤਾਂ ਸਾਡੇ ਬੰਦੇ ਦੇ ਹੱਕ 'ਚ ਕਾਰਵਾਈ ਕਰੋਗੇ ਠੀਕ ਹੈ, ਨਹੀਂ ਤਾਂ ਅਸੀਂ ਸਵੇਰੇ ਆਪਣੇ ਹਿਸਾਬ ਨਾਲ ਸਿਸਟਮ ਲਾਵਾਂਗੇ।
ਤੁਹਾਨੂੰ ਕਿਸੇ ਨੇ ਕੋਈ ਕੁਐਸਚਨ ਕੀਤਾ ਹੋ?
ਨਹੀਂ ਕੀਤਾ, ਨਹੀਂ ਕੀਤਾ, ਗੁੱਸਾ ਨਾ ਕਰਿਓ, ਅਸੀਂ ਆਪਣੇ ਹਿਸਾਬ ਨਾਲ ਲਗਾਂਗੇ। ਅਸੀਂ ਆਪਣੇ ਮੁੰਡਿਆਂ ਨੂੰ ਖੋਣਾ ਥੋੜੀ ਹੈ, ਐਵੇਂ ਸਰੇਆਮ ਧੱਕੇ ਸਾਰੀ ਹੋ ਰਹੀ ਹੈ। SHO ਸਾਹਿਬ, ਅਸੀਂ ਆਪ ਦੇਖਾਂਗੇ ਕੀ ਕਰਨਾ, ਠੀਕ ਹੈ? ਤੁਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰੋ ਨਾ ਕਰੋ।
ਤੁਸੀਂ ਇਹਨਾਂ ਦੇ ਬਿਆਨ ਲਿਖ ਲਓ ਜੋ ਵੀ ਕਹਿੰਦੇ ਆ।
ਅਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰਾਂਗੇ ਜੀ, ਜੇ ਤੁਹਾਡੇ ਤੋਂ ਨਹੀਂ ਹੁੰਦੀ ਅਸੀਂ ਆਪ ਦੇਖਾਂਗੇ।
ਆਹ ਗੱਲ ਨਹੀਂ ਬੋਲਣੀ।
ਨਾ ਤੁਹਾਡੇ ਕੋਲੋਂ ਨਹੀਂ ਹੁੰਦੀ, ਅਸੀਂ ਆਪ ਦੇਖਾਂਗੇ।
ਸਾਡੇ ਤੋਂ ਨਹੀਂ ਹੁੰਦੀ, ਜੀ।
ਚਲੋ, ਅਸੀਂ ਆਪ ਦੇਖਾਂਗੇ। ਸਾਡੇ ਮੁੰਡੇ ਟੱਕ ਵੱਢ ਕਰਕੇ ਰੱਖਤੇ, ਅਸੀਂ ਕਾਹਦੇ ਵਾਸਤੇ ਰੱਖੇ ਵੇ ਆ? ਸਾਡੇ ਨਾਲ ਹਰ ਟਾਈਮ ਕਾਰਵਾਈ ਕਿਆ ਕਰ ਰਹੀ ਹੈ? ਮੈਂ ਆਪ ਦੇਖਾਂਗਾ ਜੀ। ਸਾਡਾ ਮੁੰਡਾ ਮਰਨ ਨੂੰ ਫਿਰ ਰਿਹਾ ਹੈ, ਪੁਲਿਸ ਕਿਆ ਕਰ ਰਹੀ ਹੈ? ਮੈਨੂੰ ਇੱਕ ਗੱਲ ਦਾ ਜਵਾਬ ਤਾਂ ਦਿਓ। ਮੈਂ ਦੇਖਾਂਗਾ ਸਵੇਰੇ ਕੀ ਹੁੰਦਾ। ਮੁੰਡੇ ਦੇ, ਮੇਰਾ ਮੁੰਡਾ ਸਾਰਾ ਦਿਨ ਮੇਰੇ ਨਾਲ ਚੱਲਦਾ ਹੈ ਹਨਾ, ਮੈਂ ਦੇਖਾਂਗਾ ਕੀ ਕਾਰਵਾਈ ਹੁੰਦੀ ਹੈ ਸਵੇਰੇ ਦੇਖਦਾ ਮੈਂ।
इसका यार।
ਚਲੋ ਕੋਈ ਗੱਲ ਨਹੀਂ ਪੁੱਤ, ਮੈਂ ਤੁਹਾਡੇ ਨਾਲ ਖੜਾ।
ਇਹਨੂੰ ਲੈ ਚਲੇ ਯਾਰ ਅੰਦਰ, ਇਹਨੂੰ ਐਮਰਜੈਂਸੀ ਲੈ ਲਓ।
ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਜਿਵੇਂ ਹੀ ਰਾਤ ਹੁੰਦੀ ਹੈ ਤੇ ਰਾਜਪੁਰਾ ਵਾਸੀ ਜਿਹੜੇ ਹੈ ਇੱਕ ਸਦਮੇ ਦੇ ਵਿੱਚ ਜ਼ਿੰਦਗੀ ਜੀ ਰਹੇ ਹੈ ਕਿ ਰਾਜਪੁਰਾ ਪੁਲਿਸ ਆਖਰ ਕਰ ਕਿਆ ਰਹੀ ਹੈ। ਸੋ ਕਦੀ ਕਿਸੇ ਦੇ ਸ਼ਟਰ ਟੁੱਟਦੇ ਆ, ਕਦੀ ਚੋਰੀਆਂ ਹੁੰਦੀਆਂ ਤੇ ਕਦੀ ਮਾਰ ਕੁੱਟ ਬਦਮਾਸ਼ੀ ਜਿਹੜੀ ਹੈ ਰਾਜਪੁਰਾ ਦੇ ਵਿੱਚ ਸਰੇਆਮ ਦੇਖੀ ਜਾ ਰਹੀ ਹੈ ਕਿ ਸ਼ਹਿਰ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ। SSP ਸਾਹਿਬ ਸਰਦਾਰ ਨਾਨਕ ਸਿੰਘ ਜੀ ਨੂੰ ਅਸੀਂ ਪਹਿਲਾਂ ਹੀ ਬੇਨਤੀ ਕੀਤੀ ਸੀ ਕਿ ਰਾਜਪੁਰਾ ਸ਼ਹਿਰ ਦੇ ਵਿੱਚ ਨਸ਼ਾ ਸਭ ਤੋਂ ਜ਼ਿਆਦਾ ਵਿਕ ਰਿਹਾ ਤੇ ਸਭ ਤੋਂ ਜ਼ਿਆਦਾ ਸਨੈਚਿੰਗ, ਸਭ ਤੋਂ ਜ਼ਿਆਦਾ ਚੋਰੀਆਂ ਜਿਹੜੀਆਂ ਰਾਜਪੁਰਾ ਸ਼ਹਿਰ ਦੇ ਵਿੱਚ ਹੈ। ਸੋ ਅੱਜ ਦੀ ਘਟਨਾ ਤੇ ਆਪਾਂ ਨਜ਼ਰ ਪਾ ਲਈਏ, ਰਾਜਪੁਰਾ ਦੇ ਮੇਨ ਹਾਈਵੇ ਤੇ ਖੜੇ ਆ ਜਿਹੜਾ ਕਿ ਪਟਿਆਲਾ ਵੱਲ ਜਾਂਦਾ, ਤੇ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਨਰਾਇਣ ਮੱਛੀ ਵਾਲੇ ਦੀ ਜਿਹੜੀ ਦੁਕਾਨ ਹੈ, ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਉਰੇ ਤੋਂ ਇੱਕ ਗੱਡੀ ਜਿਹੜੀ ਹੈ ਉਰੇ ਤੋਂ ਟਰਨ ਲੈਂਦੀ ਹੈ ਤੇ ਦੂਸਰੀ ਗੱਡੀ ਨਾਲ ਹੀ ਉਹਦੇ ਟਰਨ ਆ ਰਿਹਾ ਹੈ। ਜੋ ਸਾਡੇ ਸੂਤਰ ਦੱਸ ਰਹੇ ਹੈ ਕਿ ਆਪਸ ਦੇ ਵਿੱਚ ਗੱਡੀਆਂ ਭਿੜਦੀਆਂ ਤੇ ਤਲਵਾਰਾਂ, ਗੰਡਾਸੇ ਤੇ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਜਿਹੜੀ ਹੈ ਮਾਰਕੁੱਟ ਹੁੰਦੀ ਹੈ। ਤੁਸੀਂ ਗੱਡੀ ਦੀ ਹਾਲਤ ਦੇਖ ਰਹੇ ਹੋ, ਇਹ ਦੇਖੋ ਤੁਸੀਂ, ਮੈਂ ਤੁਹਾਨੂੰ ਸਾਰੇ ਦ੍ਰਿਸ਼ ਦਿਖਾ ਰਿਹਾ। ਸ਼ਾਇਦ ਇਹ ਜਿਹੜੇ ਦ੍ਰਿਸ਼ ਹੈਗੇ ਤੁਹਾਨੂੰ ਡਰਾਉਣ ਵਾਲੇ ਹੋ ਸਕਦੇ ਹੈ ਕਿ ਇੰਨੀ ਲੜਾਈ ਜਿਹੜੀ ਹੁੰਦੀ ਉਰੇ ਹੁੰਦੀ ਹੈ ਕਿ ਨਾਲ ਹੀ ਜਿਹੜਾ ਟਾਹਲੀ ਵਾਲਾ ਚੌਕ ਹੈਗਾ, ਜਿੱਥੇ ਕਿ ਹਰ ਟਾਈਮ ਰਾਜਪੁਰਾ ਪੁਲਿਸ ਜਿਹੜੀ ਹੈ ਹਰ ਟਾਈਮ ਜਿਹੜੀ ਹੈ ਉੱਥੇ ਤੈਨਾਤ ਰਹਿੰਦੀ ਹੈ। ਲੇਕਿਨ ਜੋ ਦੱਸਿਆ ਜਾ ਰਿਹਾ ਕਿ ਉਰੇ ਦੋ ਮੁਲਾਜ਼ਮ ਜਿਹੜੇ ਖੜੇ ਤਮਾਸ਼ਾ ਦੇਖ ਰਹੇ ਜੀ, ਜੋ ਸੱਤਰ ਦੱਸ ਰਹੇ ਹੈ, ਜੋ ਲੋਕੀ ਦੱਸ ਰਹੇ ਹੈ ਕਿ ਕਿਸੇ ਨੇ ਬਚਾਅ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਆਪਸ ਦੇ ਵਿੱਚ ਦੋ ਗੁੱਟਾਂ ਦੇ ਵਿੱਚ ਜਿਹੜਾ ਝਗੜਾ ਹੁੰਦਾ ਹੈ। ਗਲਤੀ ਕਿਹਦੀ ਹੈ? ਇਹ ਗਲਤੀ ਹੁਣ ਪੁਲਿਸ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੇਗੀ। ਲੇਕਿਨ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਰਾਜਪੁਰਾ ਸ਼ਹਿਰ ਦੀ ਕਾਨੂੰਨ ਵਿਵਸਥਾ ਦਾ ਕੀ ਹਾਲ ਹੈ। ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਪਹਿਲਾਂ ਤੁਸੀਂ ਦੇਖੋ ਉਹ ਵੀਡੀਓ ਜੋ ਕਿ ਉਰੇ ਦੇ ਰਾਹਗੀਰਾਂ ਨੇ ਬਣਾਈ ਹੈ ਕਿ ਕਿਸ ਤਰ੍ਹਾਂ ਉਰੇ ਮੌਕੇ ਤੇ ਝਗੜਾ ਹੋ ਰਿਹਾ ਹੈ, ਕਿਸ ਤਰ੍ਹਾਂ ਦਾਤਾਂ ਚੱਲ ਰਹੀਆਂ, ਤਲਵਾਰਾਂ ਚੱਲ ਰਹੀਆਂ ਤੇ ਕਿਸ ਤਰ੍ਹਾਂ ਇੱਕ ਦੂਜੇ ਨੂੰ ਜਾਨ ਤੋਂ ਮਾਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਤੁਹਾਨੂੰ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਜਾਵਾਂਗੇ ਕਿ ਉੱਥੇ ਦਾ ਕੀ ਮਾਹੌਲ ਹੈ। ਉੱਥੇ ਜਿਹੜੇ ਯੂਥ ਪ੍ਰਧਾਨ ਹੈ ਰਜੇਸ਼ ਬਾਵਾ, ਸਰੇਆਮ ਰਾਜਪੁਰਾ ਦੇ ਸਿਟੀ SHO Balwinder Singh ਤੇ ਆਰੋਪ ਲਾਉਂਦੇ ਹੋਏ ਨਜ਼ਰ ਆ ਰਹੇ ਕਿ ਪੁਲਿਸ ਜਿਹੜੀ ਹੈ ਉਹਨਾਂ ਦੇ ਨਾਲ ਪੱਖਪਾਤ ਕਰ ਰਹੀ ਹੈ। ਤਾਂ ਕਿਸ ਤਰ੍ਹਾਂ ਰਜੇਸ਼ ਬਾਵਾ ਬੋਲ ਰਹੇ ਹੈ, ਪਹਿਲਾਂ ਤੁਸੀਂ ਉਹ ਵੀਡੀਓ ਦੇਖੋ ਜੋ ਰਾਹਗੀਰਾਂ ਵੱਲੋਂ ਇਸ ਰੋਡ ਦੇ ਉੱਤੇ ਬਣਾਈ ਜਾਂਦੀ ਹੈ ਤੇ ਕਿਸ ਤਰ੍ਹਾਂ ਲੜਾਈ ਝਗੜੇ ਹੋ ਰਹੇ। ਅਲੱਗ-ਅਲੱਗ ਤਰ੍ਹਾਂ ਦੀ ਵੀਡੀਓ, ਅਲੱਗ-ਅਲੱਗ ਐਂਗਲਸ ਤੋਂ ਵੀਡੀਓ ਜਿਹੜੀ ਸਾਡੇ News89 Punjab ਨੂੰ ਮਿਲੀ ਹੈ। ਪਹਿਲਾਂ ਦੇਖੋ ਉਹ ਵੀਡੀਓ, ਫਿਰ ਆਪਾਂ ਅੱਗੇ ਤੁਹਾਨੂੰ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਹਾਂ। ਸੋ ਜਿਵੇਂ ਤੁਸੀਂ ਦੇਖਿਆ, ਅਸੀਂ ਤੁਹਾਨੂੰ ਸਾਰਾ ਦੱਸਿਆ ਕਿ ਰਾਜਪੁਰਾ ਦੀ ਕਾਨੂੰਨ ਵਿਵਸਥਾ ਕਿਸ ਤਰ੍ਹਾਂ ਚਰਮਰਾਈ ਹੋਈ ਹੈ, ਕਿਸ ਤਰ੍ਹਾਂ ਲੋਕ ਸਦਮੇ ਦੇ ਵਿੱਚ ਜੀ ਰਹੇ ਹੈ। ਰੋਜ਼ ਇਸ ਤਰ੍ਹਾਂ ਦੀ ਵੀਡੀਓ ਜਿਹੜੀ ਹੈ ਰਾਜਪੁਰਾ ਸ਼ਹਿਰ ਦੇ ਵਿੱਚ ਵਾਇਰਲ ਹੁੰਦੀ ਹੈ ਤੇ ਲੋਕ ਜਿਹੜੇ ਹੈ ਰਾਤ ਨੂੰ ਸੌਂਦੇ ਹੋਏ ਵੀ ਡਰਦੇ ਆ ਕਿ ਕਿਤੇ ਬਾਹਰ ਨਿਕਲੀਏ, ਕਿਤੇ ਨਸ਼ੇ ਦੇ ਵਿੱਚ ਕੋਈ ਨੌਜਵਾਨ ਉਹਨਾਂ ਤੇ ਕੋਈ ਹਮਲਾ ਨਾ ਕਰਦੇ। ਰਾਜਪੁਰੇ ਦੇ ਵਿੱਚ ਲੋਕਾਂ ਦਾ ਨਿਕਲਣਾ ਮੁਸ਼ਕਲ ਹੋਇਆ ਹੋਇਆ। ਤੇ ਕੀ ਕਰ ਰਹੇ ਐਸਐਸਪੀ ਸਾਹਿਬ, ਕੀ ਕਰ ਰਹੇ ਰਾਜਪੁਰਾ ਦੇ ਡੀਐਸਪੀ ਸਾਹਿਬ ਤੇ ਕੀ ਕਰ ਰਹੇ ਰਾਜਪੁਰਾ ਦੇ ਸਿਟੀ SHO Balwinder Singh? ਸੋ ਤੁਹਾਨੂੰ ਸਾਰਾ ਦਿਖਾਇਆ ਕਿ ਵੀਡੀਓ ਕਿਸ ਤਰ੍ਹਾਂ ਵਾਇਰਲ ਹੁੰਦੀ ਹੈ ਤੇ ਕਿਸ ਤਰ੍ਹਾਂ ਉਰੇ ਝਗੜਾ ਹੁੰਦਾ, ਕਿਸ ਤਰ੍ਹਾਂ ਮਾਰ ਕੁਟਾਈ ਹੁੰਦੀ ਹੈ ਇੱਕ ਇਹੋ ਜਿਹੀ ਜਗ੍ਹਾ ਤੇ ਜਿੱਥੇ ਹਰ ਟਾਈਮ ਲੋਕਾਂ ਦੀ ਭੀੜ ਲੱਗੀ ਰਹਿੰਦੀ ਹੈ। ਸਾਹਮਣੇ ਤੁਹਾਨੂੰ ਨਰਾਇਣ ਮੱਛੀ ਅਸੀਂ ਦਿਖਾ ਰਹੇ ਹਾਂ ਤੇ ਤੁਹਾਨੂੰ ਲਗਾਤਾਰ ਦਿਖਾ ਰਹੇ ਕਿ ਰਾਜਪੁਰਾ ਦਾ ਟਾਹਲੀ ਵਾਲਾ ਚੌਕ ਨਜ਼ਦੀਕ ਹੈ, ਜਿੱਥੇ ਕਿ ਪੁਲਿਸ ਜਿਹੜੀ ਹੈ 24 ਘੰਟੇ ਤੈਨਾਤ ਰਹਿੰਦੀ ਹੈ ਕਿ ਕਿੱਥੇ ਸੀ ਉਹ ਪੁਲਿਸ ਕਰਮਚਾਰੀ ਜਦ ਉਰੇ ਮਾਰ ਕਟਾਈ ਹੋ ਰਹੀ ਸੀ। ਹੁਣ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਆ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਕਿ ਕਿਸ ਤਰ੍ਹਾਂ ਰਜੇਸ਼ ਬਾਵਾ ਜੋ ਯੂਥ ਪ੍ਰਧਾਨ ਹੈ ਆਰੋਪ ਲਗਾ ਰਹੇ ਕਿ ਸਾਡਾ ਬੰਦਾ ਜਿਹੜਾ ਹੈ ਨਜਾਇਜ਼ ਕੁੱਟਿਆ ਗਿਆ। ਲੇਕਿਨ ਆਪਾਂ ਦੂਸਰੀ ਪਾਰਟੀ ਨਾਲ ਵੀ ਗੱਲ ਕਰਾਂਗੇ ਜੋ ਦੂਸਰੀ ਪਾਰਟੀ ਆਰੋਪ ਲਾ ਰਹੀ ਹੈ ਕਿ ਉਹਨਾਂ ਨੂੰ ਘੇਰ ਕੇ ਜਿਹੜਾ ਹੈ ਉਰੇ ਕੁੱਟਿਆ ਗਿਆ। ਸੋ ਰਜੇਸ਼ ਬਾਵਾ ਕੀ ਕਹਿ ਰਹੇ ਹੈ, ਪੁਲਿਸ ਤੇ ਰਾਜਪੁਰਾ ਸਿਟੀ SHO Balwinder Singh ਤੇ ਕੀ ਆਰੋਪ ਲਾ ਰਹੇ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹਦੀ ਵੀਡੀਓ ਬਣਾ ਸਾਡਾ ਮੁੰਡਾ ਸੰਦੀਪ ਜੀ, ਵੀਡੀਓ ਬਣਾਓ।
ਵੀਡੀਓ ਬਣਾਓ ਜੀ।
ਸਾਡਾ ਬੰਦਾ ਤਾਂ ਇਹਦੇ ਤੇ ਅਟੈਕ ਹੋਇਆ ਤੇ ਕਾਲਾ ਭਲਵਾਨ ਤਾਂ ਹੋਰ ਬੰਦੇ ਤੇ। ਇੰਚਾਰਜ ਸਾਹਿਬ ਕਹਿੰਦੇ ਸਾਡਾ ਬੰਦਾ ਨਹੀਂ ਤਾਂ ਉਹਦੇ ਨਾਲ, ਮੈਂ ਬਿਆਨ ਦਿੰਦਾ ਸਾਡੇ ਨਾਲ ਤਾਂ ਲਓ, ਮੈਂ ਖੜਾਂਗਾ ਅੱਜ, ਜਾਂ ਤਾਂ ਮੈਂ ਰਹਾਂਗਾ ਅੱਜ ਜਾਂ ਫਿਰ ਜੇ ਤਾਂ ਸਾਡੇ ਬੰਦੇ ਦੇ ਹੱਕ 'ਚ ਕਾਰਵਾਈ ਕਰੋਗੇ ਠੀਕ ਹੈ, ਨਹੀਂ ਤਾਂ ਅਸੀਂ ਸਵੇਰੇ ਆਪਣੇ ਹਿਸਾਬ ਨਾਲ ਸਿਸਟਮ ਲਾਵਾਂਗੇ।
ਤੁਹਾਨੂੰ ਕਿਸੇ ਨੇ ਕੋਈ ਕੁਐਸਚਨ ਕੀਤਾ ਹੋ?
ਨਹੀਂ ਕੀਤਾ, ਨਹੀਂ ਕੀਤਾ, ਗੁੱਸਾ ਨਾ ਕਰਿਓ, ਅਸੀਂ ਆਪਣੇ ਹਿਸਾਬ ਨਾਲ ਲੱਗਣਾਂਗੇ। ਅਸੀਂ ਆਪਣੇ ਮੁੰਡਿਆਂ ਨੂੰ ਖੋਣਾ ਥੋੜੀ ਹੈ, ਐਵੇਂ ਸਰੇਆਮ ਧੱਕੇ ਸਾਰੀ ਹੋ ਰਹੀ ਹੈ। SHO ਸਾਹਿਬ, ਅਸੀਂ ਆਪ ਦੇਖਾਂਗੇ ਕੀ ਕਰਨਾ, ਠੀਕ ਹੈ? ਤੁਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰੋ ਨਾ ਕਰੋ।
ਤੁਸੀਂ ਇਹਨਾਂ ਦੇ ਬਿਆਨ ਲਿਖ ਲਓ ਜੋ ਵੀ ਕਹਿੰਦੇ ਆ।
ਅਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰਾਂਗੇ ਜੀ, ਜੇ ਤੁਹਾਡੇ ਤੋਂ ਨਹੀਂ ਹੁੰਦੀ ਅਸੀਂ ਆਪ ਦੇਖਾਂਗੇ।
ਆਹ ਗੱਲ ਨਹੀਂ ਬੋਲਣੀ।
ਨਾ ਤੁਹਾਡੇ ਕੋਲੋਂ ਨਹੀਂ ਹੁੰਦੀ, ਅਸੀਂ ਆਪ ਦੇਖਾਂਗੇ।
ਸਾਡੇ ਤੋਂ ਨਹੀਂ ਹੁੰਦੀ, ਆਹ ਨਹੀਂ ਕਹਿਣੀ।
ਚਲੋ ਅਸੀਂ ਆਪ ਦੇਖਾਂਗੇ। ਸਾਡੇ ਮੁੰਡੇ ਟੱਕ ਬੰਦ ਕਰਕੇ ਰੱਖਤੇ, ਅਸੀਂ ਕਾਹਦੇ ਵਾਸਤੇ ਰੱਖੇ ਵੇ ਆ? ਸਾਡੇ ਨਾਲ ਹਰ ਟਾਈਮ ਕਾਰਵਾਈ ਕਿਆ ਕਰ ਰਹੀ ਹੈ? ਮੈਂ ਆਪ ਦੇਖਾਂਗਾ ਜੀ। ਸਾਡਾ ਮੁੰਡਾ ਮਰਨ ਨੂੰ ਫਿਰ ਰਿਹਾ ਹੈ, ਪੁਲਿਸ ਕਿਆ ਕਰ ਰਹੀ ਹੈ? ਮੈਨੂੰ ਇੱਕ ਗੱਲ ਦਾ ਜਵਾਬ ਤਾਂ ਦਿਓ। ਮੈਂ ਦੇਖਾਂਗਾ ਸਵੇਰੇ ਕੀ ਹੁੰਦਾ। ਮੁੰਡੇ ਤੇ ਮੇਰਾ ਮੁੰਡਾ ਸਾਰਾ ਦਿਨ ਮੇਰੇ ਨਾਲ ਚੱਲਦਾ ਹੈ, ਹਨਾ? ਮੈਂ ਦੇਖਾਂਗਾ ਕੀ ਕਾਰਵਾਈ ਹੁੰਦੀ ਹੈ, ਸਵੇਰੇ ਦੇਖਦਾ ਮੈਂ।
ਲੱਗੀ इसका ਯਾਰ।
ਚਲੋ ਕੋਈ ਗੱਲ ਨਹੀਂ ਪੁੱਤ, ਮੈਂ ਤੁਹਾਡੇ ਨਾਲ ਖੜਿਆ।
ਇਹਨੂੰ ਲੈ ਚਲੇ ਯਾਰ ਅੰਦਰ, ਇਹਨੂੰ ਐਮਰਜੈਂਸੀ ਲੈ ਲਓ।
ਸੋ ਰਾਜਪੁਰਾ ਦੇ ਟਾਹਲੀ ਵਾਲਾ ਚੌਕ ਦੇ ਨਜ਼ਦੀਕ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਦੋ ਗੁੱਟਾਂ ਦੇ ਵਿੱਚ ਝੜਪ ਹੁੰਦੀ ਹੈ ਤੇ ਕਾਫੀ ਮਾਰਕੁੱਟ ਹੁੰਦੀ ਹੈ ਤੇ ਵੀਡੀਓ ਤੁਸੀਂ ਇਨਸਾਈਡ ਦੇ ਵਿੱਚ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਮੁੰਡੇ ਜਿਹੜਾ ਹੈ ਝਗੜਦੇ ਨਜ਼ਰ ਆ ਰਹੇ ਹੈ, ਕਾਰ ਤੋੜਦੇ ਨਜ਼ਰ ਆ ਰਹੇ ਹੈ ਤੇ ਸਾਫ਼ ਭੱਜਦੇ ਹੋਏ ਨਜ਼ਰ ਆ ਰਹੇ ਹੈ। ਤੇ ਤੁਸੀਂ ਦੇਖ ਪਾ ਰਹੇ ਹੋ ਅਸੀਂ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਹਾਂ ਤੇ ਇੱਥੇ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਦੇ ਰਜੇਸ਼ ਬਾਵਾ ਜੀ ਸਾਡੇ ਨਾਲ ਮੌਜੂਦ ਹੈ। ਇਹਨਾਂ ਦੇ ਇੱਕ ਯੂਥ ਦੇ ਜਿਹੜੇ ਨੌਜਵਾਨ ਨੂੰ ਵੀ ਜਿਹੜੀ ਸੱਟਾਂ ਵੱਜੀਆਂ, ਆਪਾਂ ਗੱਲਬਾਤ ਕਰ ਲੈਂਦੇ ਹਾਂ ਇਹਨਾਂ ਦੇ ਨਾਲ। ਕੀ ਕਹਿਣਾ ਚਾਹੋਗੇ ਬਾਬਾ ਜੀ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਜੋ ਵੀ ਹੋਇਆ ਉਹ ਗਲਤ ਹੋਇਆ। ਜੋ ਤੇ ਪ੍ਰਧਾਨ ਦੇ, ਮੈਂ ਯੂਥ ਪ੍ਰਧਾਨ ਆ ਠੀਕ ਹੈ, ਪਰ ਮੇਰੇ ਜੋ ਵੀ ਮੁੰਡੇ ਨਾਲ ਯੂਥ ਦਾ ਮੈਂਬਰ ਹੈ ਮੇਰਾ, ਉਹਦੇ ਨਾਲ ਧੱਕਾ ਕੀਤਾ ਗਿਆ, ਠੀਕ ਹੈ। ਉਹਦੇ ਨਾਲ ਜੋ ਵੀ ਧੱਕਾ ਕੀਤਾ ਗਿਆ, ਮੈਂ ਉਹਦੇ ਨਾਲ ਬਰਾਬਰ ਖੜਾ ਹੁਣ ਉਹਦੇ ਸੱਟਾਂ ਜੋ ਵੀ ਲੱਗੀਆਂ, ਮੈਂ ਉਹਦੇ ਨਾਲ ਪਟਿਆਲਾ ਹਸਪੀਟਲ ਜਾਣ ਨੂੰ ਤਿਆਰ ਹੈ ਤੇ ਮੈਂ ਨਾਲ ਚੱਲਿਆ।
ਬਾਬਾ ਜੀ, ਕੁਝ ਪੁਲਿਸ ਨਾਲ ਕੁਝ ਨਾਰਾਜ਼ਗੀ ਨਜ਼ਰ ਆ ਰਹੀ ਹੈ ਤੁਹਾਡੀ, ਕੀ ਗੱਲ ਹੈ ਜੀ, ਕੀ ਗੱਲ ਹੋਈ ਹੈ ਕਿ ਤੁਸੀਂ ਇੰਨੀ ਇੰਨੀ ਗੱਲ ਬੋਲ ਰਹੇ ਹੋ?
ਪੁਲਿਸ ਨਾਲ
ਅਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਲਗਾਤਾਰ ਵੀ ਤੁਸੀਂ ਪੁਲਿਸ ਨਾਲ ਕਾਫੀ ਨਾਰਾਜ਼ਗੀ ਜ਼ਾਹਿਰ ਕਰ ਰਹੇ ਹੋ।
ਪੁਲਿਸ ਨਾਲ ਨਾਰਾਜ਼ਗੀ ਮੇਰੀ ਇਹੀ ਹੈ ਕਿ ਜਦ ਤੱਕ ਉਹ ਨਹੀਂ ਫੜੇ ਜਾਣਗੇ ਤਾਂ ਪੁਲਿਸ ਦੇ ਖਿਲਾਫ ਅਸੀਂ ਖੜੇ ਹਾਂ।
ਨਹੀਂ, ਕੋਈ ਗੱਲ ਐਸਐਚਓ ਸਾਹਿਬ ਨੇ ਉਰੇ ਆ ਕੇ ਹਸਪੀਟਲ ਵਿੱਚ ਕਹੀ ਹੈ ਕਿ ਜਿਹੜੀ ਤੁਹਾਨੂੰ ਬੁਰੀ ਲੱਗੀ ਹੈ ਜਾਂ ਤੁਹਾਨੂੰ ਐਵੇਂ ਲੱਗਿਆ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ?
ਪੁਲਿਸ ਨੇ ਚਲੋ ਸੁਣਵਾਈ ਤਾਂ ਹਜੇ ਮੈਂ ਹੁਣੇ ਆਇਆ, ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਕੀਤੀ ਹੈ ਜਾਂ ਨਹੀਂ ਕੀਤੀ, ਪਰ ਜੇ ਉਹ ਨਹੀਂ ਸਾਡੇ ਖਿਲਾਫ ਸੁਣਵਾਈ ਕੀਤੇ ਕਰਨਗੇ ਤਾਂ ਅਸੀਂ ਉਹਨਾਂ ਦੇ ਖਿਲਾਫ ਖੁੱਲ੍ਹਾ ਮੋਰਚਾ ਖੋਲਾਂਗੇ, ਚਾਹੇ ਸਾਡੇ ਸਿਟੀ ਐਸਐਚਓ ਹੈ, ਚਾਹੇ ਸਾਡੇ ਡੀਐਸਪੀ ਸਾਹਿਬ ਹੈ, ਕੋਈ ਵੀ ਪੁਲਿਸ ਵਾਲਾ ਹੋਏਗਾ, ਅਸੀਂ ਉਹਨਾਂ ਦੇ ਖਿਲਾਫ ਬਰਾਬਰ
ਬਾਬਾ ਜੀ, ਤੁਸੀਂ ਆਮ ਆਦਮੀ ਪਾਰਟੀ, ਮੌਜੂਦਾ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਹੋ, ਹਰ ਟਾਈਮ ਤੁਸੀਂ ਐਮਐਲਏ ਸਾਹਿਬ ਦੇ ਨਾਲ ਨਜ਼ਰ ਆਉਂਦੇ ਹੋ, ਕੀ ਕਹਿਣਾ ਚਾਹੋਗੇ ਕਿ ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਕੀ ਗੱਲਬਾਤ ਹੈ?
ਨਹੀਂ, ਸੁਣਵਾਈ ਹੁੰਦੀ ਹੈ ਸਾਡੀ, ਪਰ ਜੇ ਸਾਡੇ ਖਿਲਾਫ ਸੁਣਵਾਈ ਨਹੀਂ ਹੋਏਗੀ ਤਾਂ ਅਸੀਂ ਆਪਣੇ ਐਮਐਲਏ ਸਾਹਿਬ ਨੂੰ ਸਾਫ਼ ਦੱਸਾਂਗੇ ਕਿ ਸਾਡੇ ਯੂਥ ਵਰਕਰ ਜਿਹੜੇ ਸਾਡੇ ਨਾਲ ਚੱਲਦੇ ਆ, ਉਹਨਾਂ ਦੇ ਖਿਲਾਫ ਸੁਣਵਾਈ ਨਹੀਂ ਹੁੰਦੀ, ਫਿਰ ਮੈਂ ਐਮਐਲਏ ਸਾਹਿਬ ਨਾਲ ਖੁੱਲ੍ਹ ਕੇ ਗੱਲ ਕਰੂੰਗਾ।
ਜਿਹੜੇ ਜ਼ਖਮੀ ਹੋਏ ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਨਾਮ ਦੀਪਕ ਕੁਮਾਰ ਦੀਪੂ ਹੈ ਜੀ।
ਇਹਨਾਂ ਕੋਲ ਵੀ ਕੋਈ ਅਹੁਦਾ ਹੈਗਾ?
ਉਹ ਸਾਡੇ ਨਾਲ ਸਰੇਆਮ ਦਿਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੇ ਆ। ਉਹਨਾਂ ਦੇ ਜੋ ਵੀ ਸੱਟਾਂ ਵੱਜੀਆਂ, ਉਹ ਜੇ ਸ਼ਾਇਦ ਐਮਐਲਏ ਸਾਹਿਬ ਦੀ ਨੌਲੇਜ 'ਚ ਆ ਜੇ ਤਾਂ ਉਹ ਵੀ ਇਸ ਗੱਲ ਤੇ ਇਤਰਾਜ਼ ਕਰੇ।
ਤੁਹਾਨੂੰ ਪਤਾ ਲੱਗਿਆ ਕੁਝ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਕਿਉਂ ਲੜਾਈ ਹੋਈ ਆਖਰ?
ਨਹੀਂ, ਇਸ ਗੱਲ ਦਾ ਨਹੀਂ, ਅਸੀਂ ਇਸ ਮੌਕੇ ਤੇ ਨਹੀਂ ਸੀਗੇ, ਅਸੀਂ ਵੀ ਬਾਹਰ ਸੀਗੇ, ਅਸੀਂ ਹੁਣੇ ਆਏ ਆ, ਸਾਨੂੰ ਮੌਕੇ ਤੇ ਪਤਾ ਲੱਗਿਆ ਵੀ ਇਹ ਲੜਾਈ ਹੋਈ ਹੈ ਤਾਂ ਮੈਂ ਆਇਆ, ਜਦ ਕਿ ਦੀਪੂ ਸਾਡਾ ਭਤੀਜਾ ਹੈ।
ਦੱਸਿਆ ਜਾ ਰਿਹਾ ਸੀ ਤੁਸੀਂ ਵੀ ਮੌਕੇ ਤੇ ਮੌਜੂਦ ਸੀ। ਠੀਕ ਹੈ ਜੀ। ਜੇ ਕਾਰਵਾਈ ਨਹੀਂ ਹੁੰਦੀ ਕੀ ਤੁਹਾਡਾ
ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਪੁਲਿਸ ਦੇ ਖਿਲਾਫ ਪੂਰਾ ਮੁੱਖ ਧਰਨਾ ਦਾਂਗੇ ਜੀ।
ਸੋ ਤੁਸੀਂ ਦੇਖ ਪਾ ਰਹੇ ਹੋ ਆਪਾਂ ਰਾਜਪੁਰਾ ਦੇ
ਯੂਥ ਵੱਲੋਂ ਪੂਰਾ ਧਰਨਾ ਦਾਂਗੇ ਜੀ। ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਪੂਰਾ ਧਰਨਾ ਮੈਡਮ ਦੀ ਨੌਲੇਜ 'ਚ ਲਿਆ ਕੇ ਧਰਨਾ ਦਾਂਗੇ ਜੀ।
ਮੈਡਮ ਦੀ ਨੌਲੇਜ ਵਿੱਚ ਲੈ ਕੇ ਆਏ ਹੋ ਤੁਸੀਂ ਗੱਲ? ਠੀਕ ਹੈ ਜੀ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਅਸੀਂ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਤੇ ਕਾਫੀ ਜਿਹੜਾ ਹੈ ਸ਼ਹਿਰ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਹੁੰਦਾ ਨਜ਼ਰ ਆ ਰਿਹਾ ਕਿ ਰੋਜ਼ ਜਿਹੜੀਆਂ ਇਹੋ ਜਿਹੀਆਂ ਝਗੜੇ ਦੀਆਂ ਜਿਹੜੀਆਂ ਖਬਰਾਂ ਰੋਜ਼ ਸਾਹਮਣੇ ਆਉਂਦੀਆਂ ਕਿ ਜਿਵੇਂ ਹੀ ਰਾਤ ਹੁੰਦੀ ਹੈ ਕੋਈ ਨਾ ਕੋਈ ਰਾਜਪੁਰਾ ਸ਼ਹਿਰ ਦੇ ਵਿੱਚ ਮਾਹੌਲ ਜਿਹੜਾ ਹੈ ਉਹ ਲਗਾਤਾਰ ਤਣਾਅਪੂਰਨ ਬਣਿਆ ਹੋਇਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਐਸਐਸਪੀ ਸਾਹਿਬ ਇਸ ਤੇ ਕੀ ਕਾਰਵਾਈ ਕਰਦੇ ਤੇ ਕੌਣ। ਸੋ ਆਪਾਂ ਮੌਕੇ ਤੇ ਖੜੇ ਆ ਜਿੱਥੇ ਕਿ ਰਾਜਪੁਰਾ ਦਾ ਟਾਹਲੀ ਵਾਲਾ ਚੌਕ ਨਜ਼ਦੀਕ ਹੈ ਤੇ 24 ਘੰਟੇ ਪੁਲਿਸ ਤੈਨਾਤ ਰਹਿੰਦੀ ਹੈ। ਐਸਐਚਓ ਸਾਹਿਬ ਸਿਟੀ ਬਲਵਿੰਦਰ ਸਿੰਘ ਸਾਡੇ ਨਾਲ ਮੌਜੂਦ ਆ। ਆਪਾਂ ਸਾਰੀ ਗੱਲਬਾਤ ਕਰਾਂਗੇ ਕਿ ਰਜੇਸ਼ ਬਾਵਾ ਜਿਹੜੇ ਹੈ ਯੂਥ ਪ੍ਰਧਾਨ ਕਿਉਂ ਆਰੋਪ ਲਾ ਰਿਹਾ ਪੁਲਿਸ ਤੇ ਕਿ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਤੇ ਮੌਕੇ ਤੇ ਜਦ ਇਹ ਝਗੜਾ ਹੋ ਰਿਹਾ ਸੀਗਾ ਤੇ ਪੁਲਿਸ ਪਾਰਟੀ ਜਿਹੜੀ ਹੈ ਉਹ ਕਿੱਥੇ ਸੀ? ਸਰ, ਕੀ ਕਹਿਣਾ ਚਾਹੋਗੇ ਜਿਹੜਾ ਇਹ ਅੱਜ ਹੋਇਆ ਜੀ?
ਮੈਂ ਸਾਹਮਣੇ ਉੱਥੇ ਨਾਕੇ ਤੇ ਸੀ, ਜਦੋਂ ਉੱਥੇ ਝਗੜਾ ਹੋਇਆ ਉੱਥੋਂ ਮੈਂ ਸਿੱਧਾ 2 ਮਿੰਟ ਦੇ ਵਿੱਚ ਇੱਥੇ ਆ ਗਿਆ। ਜਦੋਂ ਇੱਥੇ ਪਹੁੰਚਿਆ ਤਾਂ ਜਿਹੜੇ ਮੁੰਡੇ ਸੀ ਉਹ ਨਾਲੇ ਨਾਲ ਭੱਜ ਗਏ। ਜਿਹੜਾ ਮੁੰਡੇ ਨੂੰ ਸੱਟਾਂ ਲੱਗੀਆਂ ਉਸ ਨੂੰ ਆਪਾਂ ਜਿੰਨੀ ਛੇਤੀ ਹੋ ਸਕਿਆ ਉਨੀ ਛੇਤੀ ਚੱਕ ਕੇ ਹਸਪੀਟਲ ਐਡਮਿਟ ਕਰਾਤਾ।
ਉਸ ਤੋਂ ਬਾਅਦ ਜਿਹੜੇ ਬੰਦੇ ਹੋ ਗਏ, ਜਿਨ੍ਹਾਂ ਦੇ ਖਿਲਾਫ, ਜਿਹੜੇ ਵੀ ਬੰਦੇ ਹੋ ਗਏ, ਸਰਕਾਰ ਵੱਲੋਂ ਸਖਤ ਹਦਾਇਤਾਂ ਨੇ, ਅਫਸਰਾਂ ਵੱਲੋਂ, ਐਸਐਸਪੀ ਸਾਹਿਬ ਵੱਲੋਂ, ਡੀਐਸਪੀ ਸਾਹਿਬ ਵੱਲੋਂ, ਸਰਕਾਰ ਵੱਲੋਂ ਸਖਤ ਹਦਾਇਤ, ਜਿਹੜੇ ਦੀ ਵੀ ਗਲਤੀ ਨਿਕਲੇਗੀ, ਜੋ ਵੀ ਕਾਰਵਾਈ ਬਣਦੀ ਉਹਦੇ ਖਿਲਾਫ ਕੀਤੀ ਜਾਏਗੀ।
ਸਰ, News89 Punjab ਨੂੰ ਅਲੱਗ-ਅਲੱਗ ਐਂਗਲਸ ਤੋਂ ਲੋਕ ਵੀਡੀਓ ਭੇਜ ਰਹੇ ਹੈ ਕਿ ਸਰੇਆਮ ਦਿਖਾਈ ਦੇ ਰਿਹਾ ਕਿ ਕੌਣ ਲੋਕ ਜਿਹੜੇ ਹੈ ਉਹ ਦਾਤਾ ਮਾਰ ਰਹੇ ਹੈ, ਤਲਵਾਰਾਂ ਮਾਰ ਰਹੇ ਹੈ ਤੇ ਗੱਡੀਆਂ ਨੂੰ ਤੋੜ ਰਹੇ ਹੈ। ਸਰ, ਕੀ ਕਾਰਵਾਈ ਕਰੋਗੇ?
ਜਿਹੜੇ ਬੰਦੇ ਹਾਂ, ਜਿਹੜੇ ਬੰਦੇ ਦੇ ਸੱਟਾਂ ਲੱਗੀਆਂ, ਆਪਾਂ ਉਹਦਾ ਬਿਆਨ ਲਵਾਂਗੇ।
ਪੁਲਿਸ ਦੇ ਕੋਲ ਹੁਣ ਤੱਕ ਕੋਈ ਵੀਡੀਓ ਆਈ?
ਅਜੇ ਉਹਨੂੰ ਪੱਟੀ ਕਰਾ ਕੇ ਆਪਾਂ ਰੈਫਰ ਕਰਾਤਾ ਪਟਿਆਲੇ। ਹੁਣੇ ਮੈਂ ਉਸ ਨੂੰ ਭੇਜ ਕੇ ਆਇਆ। ਦੋਨੋਂ ਪਾਰਟੀਆਂ ਦਾ ਨੂੰ ਵਾਰੀ-ਵਾਰੀ ਆਪਾਂ, ਸਾਡੇ ਵਾਸਤੇ ਦੋਨੋਂ ਉਹਨੇ ਜਿਨ੍ਹਾਂ ਜਿਨ੍ਹਾਂ ਸੱਟਾਂ ਲੱਗੀਆਂ। ਉਸ ਤੋਂ ਬਾਅਦ ਜਿਹਦੀ ਗਲਤੀ ਸਾਹਮਣੇ ਆਏਗੀ, ਉਸ ਦੇ ਖਿਲਾਫ ਬਣਦੀ ਕਾਰਵਾਈ ਜੋ ਵੀ ਹੋਏਗੀ ਕੀਤੀ ਜਾਏਗੀ।
ਸਰ, ਰਜੇਸ਼ ਬਾਵਾ ਜਿਹੜੇ ਯੂਥ ਦੇ ਪ੍ਰਧਾਨ ਆ ਆਮ ਆਦਮੀ ਪਾਰਟੀ ਦੇ, ਉਹ ਸਰੇਆਮ ਆਰੋਪ ਲਾ ਰਹੇ ਕਿ ਪੁਲਿਸ ਧੱਕਾ ਕਰ ਰਹੀ ਹੈ। ਤੁਸੀਂ ਵੀ ਉੱਥੇ ਮੌਜੂਦ ਸੀਗੇ ਹਸਪੀਟਲ ਦੇ ਵਿੱਚ ਤੇ ਉਹਨਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਾਡੇ ਨਾਲ ਧੱਕਾ ਹੋਏਗਾ ਤਾਂ ਅਸੀਂ ਸਵੇਰੇ ਧਰਨਾ ਲਾਵਾਂਗੇ, ਕੀ ਕਰਾਂਗੇ, ਕੀ ਕਹਿਣਾ ਚਾਹੋਗੇ?
ਅਗਰ ਧੱਕਾ ਹੋਏਗਾ ਤਾਂ ਦੀਆਂ ਗੱਲਾਂ ਨਾ, ਅਸੀਂ ਇਹਦੀ ਤਫਤੀਸ਼ ਕਰਾਂਗੇ, ਜੋ ਕਾਰਵਾਈ ਬਣਦੀ ਉਹ ਕਾਰਵਾਈ ਕਰ ਦਾਂਗੇ। ਅਸੀਂ ਧੱਕਾ ਕਿਉਂ ਕਰਾਂਗੇ ਕਿਸੇ ਦੇ ਨਾਲ? ਜਾਂ
ਸੂਤਰ ਦੱਸ ਰਹੇ ਕਿ ਇਸ ਵਿੱਚ ਕੋਈ ਰਾਜਨੀਤਿਕ ਦਖਲ ਵੀ ਆ ਰਿਹਾ ਜੀ।
ਮੇਰੇ ਅਜੇ ਨੌਲੇਜ ਦੇ ਵਿੱਚ ਕੋਈ ਇਹੋ ਜਿਹਾ ਰਾਜਨੀਤਿਕ ਦਖਲ ਨਹੀਂ ਆਇਆ ਵੀ ਜਿਹੜਾ ਕਿ ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਹੋਵੇ, ਨੋ।
ਹਾਂਜੀ, ਤੇ ਹੁਣ ਇਸ ਤੇ ਕੀ ਕਾਰਵਾਈ ਬਣਦੀ ਹੈ ਸਰ, ਜੋ ਇਹ ਹਾਲ ਹੋਇਆ?
ਜੋ ਵੀ ਉਹ ਐਡਮਿਟ ਹੈਗਾ ਆ, ਮੈਂ ਹੁਣ ਜਦੋਂ ਵੀ ਡਾਕਟਰ ਨੂੰ ਫਿੱਟ ਦੱਸੇਗਾ, ਜੋ ਵੀ ਉਹ ਬਿਆਨ ਦੇਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਅਸੀਂ ਮੌਕੇ ਤੇ ਜਿੱਥੇ ਇਹ ਘਟਨਾ ਹੋਈ ਹੈ, ਦੋ ਗੁੱਟਾਂ ਦੇ ਵਿੱਚ ਝਗੜਾ ਹੋਇਆ ਹੈ। ਸਿਟੀ ਐਸਐਚਓ ਬਲਵਿੰਦਰ ਸਿੰਘ ਦੱਸ ਰਹੇ ਕਿ ਉਹ ਮੌਕੇ ਤੇ ਉਰੇ ਮੌਜੂਦ ਸੀਗੇ ਰਾਜਪੁਰਾ ਦੇ ਟਾਹਲੀ ਵਾਲੇ ਚੌਕ ਤੇ, ਜਦ ਝਗੜਾ ਹੋਇਆ ਤੇ ਭੱਜ ਕੇ ਆਏ ਤੇ ਉਹਨਾਂ ਨੇ ਵਿੱਚ ਬਚਾਵ ਕਰਦੇ ਹੋਏ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਫਟਾਫਟ ਹਸਪੀਟਲ ਦੇ ਵਿੱਚ ਪਹੁੰਚਾ ਕੇ ਤੇ ਸਿਵਲ ਹਸਪਤਾਲ ਨੇ ਜਿਹੜਾ ਹੈ ਉਹਨਾਂ ਨੂੰ ਪਟਿਆਲੇ ਰੈਫਰ ਕੀਤਾ ਹੈਗਾ ਦੋਨੋਂ ਪਾਰਟੀਆਂ ਨੂੰ। ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਰਾਜਨੀਤਿਕ ਦਬਾਅ ਨਹੀਂ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਇਸ ਦੋਸ਼ੀ ਪਾਇਆ ਜਾਏਗਾ, ਜੋ ਵੀਡੀਓਜ਼ ਅਲੱਗ-ਅਲੱਗ ਐਂਗਲਸ ਤੋਂ ਜਿਹੜੀਆਂ ਹੈ ਉਹ ਪੁਲਿਸ ਨੂੰ ਵੀ ਤੇ News89 Punjab ਨੂੰ ਵੀ ਦਿਖਾਈ ਦੇ ਰਹੀ ਹੈ, ਜੋ ਤੁਹਾਨੂੰ ਲਗਾਤਾਰ ਸਕਰੀਨ ਤੇ ਵੀ ਅਸੀਂ ਦਿਖਾ ਰਹੇ ਹਾਂ, ਉਸ ਦੇ ਬਿਹਾਫ ਤੇ ਪੂਰੀ ਤਫਤੀਸ਼ ਕੀਤੀ ਜਾਏਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਕਰਕੇ ਜਿਨ੍ਹਾਂ ਦਾ ਕਸੂਰ ਹੋਏਗਾ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਲੇਕਿਨ ਦੇਖਿਆ ਇਹ ਜਾ ਰਿਹਾ ਕਿ ਰਾਜਪੁਰਾ ਸ਼ਹਿਰ ਦਾ ਮਾਹੌਲ ਕਿਤੇ ਨਾ ਕਿਤੇ ਵਿਗੜਦਾ ਹੋਇਆ ਨਜ਼ਰ ਆ ਰਿਹਾ ਤੇ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਰੋਜ਼ ਦੇਖਣ ਨੂੰ ਮਿਲ ਰਹੀਆਂ। ਹੁਣ ਦੇਖਣਾ ਹੋਏਗਾ ਕਿ ਐਸਐਸਪੀ ਸਾਹਿਬ ਰਾਜਪੁਰੇ ਦੇ ਵਿੱਚ ਹੋ ਰਹੀਆਂ ਇਨ ਘਟਨਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਐਕਸ਼ਨ ਲੈਂਦੇ ਆ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।